ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਕਬੀਰ ਸਭ ਜਗ ਹਉ ਫਿਰਿਓ, ਮਾਂਦਲ ਕੰਧ ਚੜ੍ਹਾਏ। ਕੋ ਕੋਈ ਕਾਹੂ ਕੋ ਨਹੀਂ, ਕੋਈ ਕਾਹੂ ਕੋ ਨਹੀਂ, ਸਭ ਦੇਖੀ ਫੂਕ ਬਜਾਏ। ਮਾਰਗ ਮੋਤੀ ਬਿਥਰੇ, ਅੰਧਾ ਨਿਕਸਿਓ ਆਏ। ਜੋਤ ਬਿਨਾ ਜਗਦੀਸ ਕੀ, ਜਗਤ ਉਲੰਘੇ ਜਾਏ। ਧੰਨ ਵਾਹਿਗੁਰੂ ਸਾਹਿਬ ਜੀ। ਦੁਰਗਮ ਸਥਾਨ ਸੁਗਮੰ, ਮਹਾ ਦੂਖ ਸਰਬ ਸੂਖਣੈ। ਦੁਰਬਚਨ ਭੇਦ ਭਰਮੰ, ਸਾਕਤ ਪਿਸਨੰ ਤਾ ਸੁਰਜਨੈ। ਦੁਰਗਮ ਸਥਾਨ ਸੁਗਮੰ, ਮਹਾ ਦੂਖ ਸਰਬ ਸੂਖਣੈ। ਦੁਰਬਚਨ ਭੇਦ ਭਰਮੰ, ਸਾਕਤ ਪਿਸਨੰ ਤਾ ਸੁਰਜਨੈ। ਅਸਥਿਤੰ ਸੋਗ ਹਰਖੰ, ਭੈ ਖੀਣੰ ਤਾ ਨਿਰਭਵੈ। ਭੈ ਅਟਵੀਅੰ ਮਹਾਨਗਰ ਬਾਸੰ, ਧਰਮ ਲਖਿਅਣ ਪ੍ਰਭ ਮਇਆ। ਸਾਧ ਸੰਗਮ ਰਾਮ ਰਾਮ ਰਮਣੰ, ਸ਼ਰਨ ਨਾਨਕ ਹਰ ਹਰ ਦਿਆਲ ਚਰਣੰ। ਸਾਧ ਸੰਗਮ ਰਾਮ ਰਾਮ ਰਮਣੰ, ਸ਼ਰਨ ਨਾਨਕ ਹਰ ਹਰ ਦਿਆਲ ਚਰਣੰ। ਸਤਿਗੁਰੂ ਗੁਰੂ ਗਰੀਬ ਨਿਵਾਜ, ਚਵਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਗੁਰ ਗੋਦ ਵਿੱਚ ਪਹੁੰਚ ਰਹੀ, ਨਤਮਸਤਕ ਹੋ ਰਹੀ, ਪ੍ਰਭੂ ਭਗਤੀ ਸਰਵਣ ਕਰ ਰਹੀ ਅਤੀ ਪਰਮ ਸਨਮਾਨ ਸਤਿਕਾਰਯੋਗ ਗੁਰੂ ਪਿਆਰ ਵਾਲੀ ਗੁਰੂ ਖਾਲਸਾ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਪਰਮ ਸਨਮਾਨ ਸਤਿਕਾਰਯੋਗ ਸਾਧ ਸੰਗਤ, ਗੁਰਮਤਿ ਵਿਚਾਰਾਂ ਤੋਂ, ਗੁਰਮਤਿ ਵਿਚਾਰ ਕਰਨ ਦੀ ਆਰੰਭਤਾ ਤੋਂ ਪਹਿਲੋਂ ਬਖਸ਼ੋ ਅਸੀਸ, ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ਼ਹੀਦਾਂ ਦੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਸ਼ਲੋਕ ਸਹਸ ਕ੍ਰਿਤੀ ਦੇ ਵਿੱਚੋਂ ਆਪਾਂ ਪਾਵਨ ਸ਼ਬਦ ਵਿਚਾਰ ਹਰ ਰੋਜ਼ ਸੰਧਿਆ ਸਮੇਂ ਦੇ ਰਾਤਰੀ ਦੇ ਦੀਵਾਨਾਂ ਦੇ ਵਿੱਚ ਹਾਜ਼ਰੀ ਭਰ ਰਹੇ ਹਾਂ। ਪਾਵਨ ਬਚਨ ਜੋ ਆਪਾਂ ਨੇ ਸ਼੍ਰੀ ਮੁਖ ਵਾਕ ਰੂਪ ਦੇ ਵਿੱਚ ਗੁਰੂ ਕਿਰਪਾ ਸਦਕਾ ਸਰਵਣ ਕੀਤੇ ਹਨ। ਪਾਤਸ਼ਾਹ ਦੇ ਬਚਨ ਨੇ, ਦੁਰਗਮ ਸਥਾਨ ਸੁਗਮੰ, ਮਹਾ ਦੂਖ ਸਰਬ ਸੂਖਣੈ। ਦੁਰਗਮ ਦੇ ਅਰਥ ਹੁੰਦੇ ਨੇ ਜਿੱਥੇ ਪਹੁੰਚਣਾ ਹੋਵੇ, ਤੇ ਦੁਰਗਮ ਦੇ ਅਰਥ ਦੂਜੇ ਇਹ ਨੇ ਕਿ ਔਖਾ ਕੰਮ। ਸਥਾਨ ਦੇ ਅਰਥ ਤੇ ਬਿਲਕੁਲ ਸਾਨੂੰ ਪੜ੍ਹਦਿਆਂ ਸੁਣਦਿਆਂ ਹੀ ਪਤਾ ਲੱਗ ਜਾਂਦਾ ਹੈ। ਸਥਾਨ ਦੇ ਅਰਥ ਨੇ ਉਹ ਜਗ੍ਹਾ। ਪਾਤਸ਼ਾਹ ਕਹਿੰਦੇ ਜਿਹੜੀ ਜਗ੍ਹਾ ਬਹੁਤ ਔਖੀ ਹੋਵੇ ਤੇ ਔਖੀ ਜਗ੍ਹਾ ਤੇ ਪਹੁੰਚਣਾ ਸੌਖਾ ਨਹੀਂ ਹੁੰਦਾ, ਬੜਾ ਔਖਾ ਹੁੰਦਾ ਹੈ। ਜਾਂ ਇੰਜ ਕਹਿ ਲਓ ਪਹਾੜ ਤੇ ਚੜ੍ਹਨਾ ਬਹੁਤ ਔਖਾ ਹੁੰਦਾ ਹੈ। ਪਹਾੜ ਤੇ ਜਦੋਂ ਆਪਾਂ ਚੜ੍ਹਦੇ ਹਾਂ, ਉਦੋਂ ਕਾਫੀ ਮਿਹਨਤ ਦੀ ਲੋੜ ਹੈ, ਸਰੀਰ ਵੀ ਥੱਕ ਜਾਂਦਾ ਹੈ। ਜਾਂ ਇੰਜ ਕਹਿ ਲਓ ਕਿਸੇ ਬਿਲਡਿੰਗ ਤੇ ਚੜ੍ਹਨ ਦੇ ਲਈ ਤਾਂ ਕਿਸੇ ਪੌੜੀਆਂ ਦੀ, ਕਿਸੇ ਸਹਾਰੇ ਦੀ, ਕਿਸੇ ਲਿਫਟ ਆਦਿਕ ਦੀ ਸਾਨੂੰ ਲੋੜ ਪੈ ਜਾਏ ਜਾਂ ਕੋਈ ਸਹਾਰਾ ਬਣ ਜੇ। ਪਰ ਜੇ ਰੱਬ ਤੱਕ ਪਹੁੰਚਣਾ ਹੈ, ਜੇ ਗੁਰੂ ਤੱਕ ਪਹੁੰਚਣਾ ਹੈ, ਤੇ ਜੇ ਜੀਵਨ ਨੂੰ ਇੰਜ ਕਹਿ ਲਓ ਕੁਝ ਨਾ ਕੁਝ ਬਦਲਾਵ ਦੇਣਾ ਹੈ, ਤਾਂ ਉਹਦੇ ਲਈ ਮਨੁੱਖ ਦਾ ਸਹਾਰਾ ਕੀ ਹੈ? ਗੁਰੂ ਦਾ ਸ਼ਬਦ, ਗੁਰੂ ਦੀ ਬਾਣੀ। ਇੰਜ ਕਹਿ ਲਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦੋ ਹੀ ਕਥਾਵਾਂ ਨੇ, ਇੱਕ ਪਰਮਾਤਮਾ ਦੀ ਕਥਾ ਹੈ ਤੇ ਇੱਕ ਮਨੁੱਖ ਦੀ ਕਥਾ ਹੈ। ਕਿਉਂਕਿ ਪਰਮਾਤਮਾ ਵੀ ਬਹੁਤ ਮਹਾਨ ਹੈ, ਤਾਂ ਫਿਰ ਉਸ ਮਹਾਨ ਪਰਮਾਤਮਾ ਤੱਕ ਪਹੁੰਚਣ ਵਾਲਾ ਜਿਹੜਾ ਉਹ ਕੋਈ ਘੱਟ ਨਹੀਂ, ਉਹ ਵੀ ਬਹੁਤ ਮਹਾਨ ਹੀ ਹੋਣਾ ਚਾਹੀਦਾ ਹੈ ਤੇ ਮਹਾਨ ਬੰਦਾ ਹੀ ਉਸ ਮਹਾਨ ਤੱਕ ਪਹੁੰਚ ਸਕਦਾ ਹੈ। ਰੋਜ਼ ਆਪਾਂ ਬਾਣੀ ਵਿੱਚ ਇਹ ਬਚਨ ਪੜ੍ਹਦੇ ਹਾਂ, ਏਵਡ ਉੱਚਾ ਹੋਵੈ ਕੋਏ, ਤਿਸ ਉੱਚੇ ਕੋ ਜਾਣੈ ਸੋਏ। ਜਿੰਨਾ ਵੱਡਾ ਮਾਲਕ ਹੈ, ਹੁਣ ਉਸ ਵੱਡੇ ਨੂੰ ਸਮਝਣ ਦੇ ਵਾਸਤੇ ਕੁਝ ਕੁ ਤੇ ਸਾਨੂੰ ਸੋਚ ਵੱਡੀ ਕਰਨੀ ਪਏਗੀ, ਆਪਣੀ ਸੋਚ ਦਾ ਵਿਕਾਸ ਕਰਨਾ ਪਏਗਾ। ਇੱਥੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਦੁਰਗਮ ਸਥਾਨ ਸੁਗਮੰ, ਔਖੇ ਤੋਂ ਔਖਾ ਉਹ ਕੰਮ, ਔਖੀ ਤੋਂ ਔਖੀ ਉਹ ਜਗ੍ਹਾ ਜਿੱਥੇ ਕੋਈ ਪਹੁੰਚ ਨਾ ਸਕੇ। ਅਗਲਾ ਬਚਨ ਹੈ ਸੁਗਮੰ, ਤੇ ਸੁਗਮ ਦੇ ਅਰਥ ਹੁੰਦੇ ਨੇ ਬੜਾ ਸੌਖਾ। ਔਖੀ ਜਗ੍ਹਾ ਤੇ ਪਹੁੰਚਣਾ ਔਖਾ ਵਾ, ਪਰ ਜੇ ਮਾਲਕ ਦੀ ਕਿਰਪਾ ਹੋ ਜੇ ਨਾ, ਵਾਹਿਗੁਰੂ ਪਰਮੇਸ਼ਰ ਦੀ, ਤਾਂ ਔਖੀ ਜਗ੍ਹਾ ਤੇ ਪਹੁੰਚਣਾ ਬਹੁਤ ਸੌਖਾ ਹੋ ਜਾਂਦਾ ਹੈ। ਦੁਰਗਮ ਸਥਾਨ ਸੁਗਮੰ, ਮਹਾ ਦੂਖ ਸਰਬ ਸੂਖਣੈ, ਦੁਰਬਚਨ ਭੇਦ ਭਰਮੰ, ਸਾਕਤ ਪਿਸਨੰ ਤਾਂ ਸੁਰਜਨੈ। ਸਾਕਤ ਦੇ ਅਰਥ ਨੇ ਅੰਦਰੋਂ ਕਠੋਰ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਹੋਂਦ ਤੋਂ, ਪ੍ਰਭੂ ਭਗਤੀ ਤੋਂ, ਗੁਰਮਤਿ ਦੇ ਸਿਧਾਂਤ ਤੋਂ ਸੱਖਣਾ ਤੇ ਨਾ ਮੰਨਣ ਵਾਲਾ, ਉਹਨੂੰ ਕੀ ਕਹਿੰਦੇ ਨੇ? ਸਾਕਤ। ਬਾਣੀ ਵਿੱਚ ਭਗਤ ਕਬੀਰ ਸਾਹਿਬ ਨੇ ਬੜਾ ਪਿਆਰਾ ਜ਼ਿਕਰ ਕੀਤਾ ਹੈ। ਭਗਤ ਜੀ ਕਹਿੰਦੇ, ਕਬੀਰ ਸਾਕਤ ਸੰਗ ਨਾ ਕੀਜੀਐ, ਦੂਰਹੁ ਜਾਈਐ ਭਾਗ, ਬਾਸਨ ਕਾਰੋ ਪਰਸੀਐ ਤਾਂ ਕਿਛ ਲਾਗੈ ਦਾਗ। ਜਿੱਦਾਂ ਤਵਾ ਸਾਡੇ ਕੋਲ ਹੈ, ਕਾਲਖ ਹੈ, ਜਾਂ ਇੰਜ ਕਹਿ ਲਓ ਕੋਈ ਵੀ ਕਾਲੀ ਚੀਜ਼ ਹੈ, ਉਹਦੇ ਨਾਲ ਥੋੜ੍ਹਾ ਜਿਹਾ ਲੱਗਾਂਗੇ ਤੇ ਕਾਲਖ ਦਾ ਲੱਗਣਾ ਸੁਭਾਵਿਕ ਹੈ, ਕਹਿਣ ਦੀ ਲੋੜ ਨਹੀਂ, ਕਾਲਖ ਨੇ ਆਪਣੇ ਆਪ ਲੱਗ ਜਾਣਾ ਹੈ। ਭਗਤ ਜੀ ਕਹਿੰਦੇ, ਜਿਹੜਾ ਸਾਕਤ, ਸਾਕਤ ਦੇ ਅਰਥ ਨੇ ਅੰਦਰੋਂ ਕਠੋਰ, ਰੱਬ ਤੋਂ ਟੁੱਟਿਆ, ਪ੍ਰਭੂ ਭਗਤੀ ਤੋਂ ਜਿਹੜਾ ਮੁਨਕਰ ਹੋਵੇ, ਗੁਰਬਾਣੀ ਨੇ ਉਹਨੂੰ ਸਾਕਤ ਆਖਿਆ ਹੈ। ਸਾਕਤ ਦੇ ਅਰਥ ਨੇ ਸਖਤ, ਪੱਥਰ ਦਿਲ। ਜਿੱਦਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਕੀ ਭੇਟਾ ਹੋ ਸਕਦਾ ਹੈ? ਜਾਂ ਤਾਂ ਇੰਜ ਕਹਿ ਲਓ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆਪਾਂ ਮਾਇਆ ਭੇਟ ਕਰਦੇ ਹਾਂ, ਗੁਰੂ ਕੇ ਲੰਗਰ ਦੇ ਲਈ ਆਪਾਂ ਸਮੱਗਰੀ ਆਦਿਕ ਭੇਟ ਕਰਦੇ ਹਾਂ, ਜਾਂ ਆਪਾਂ ਗੁਰੂ ਦੇ ਚਰਨਾਂ ਦੇ ਵਿੱਚ ਸਾਹਮਣੇ ਭੇਟਾ ਰੱਖਾਂਗੇ ਫੁੱਲ। ਪਰ ਜੇ ਕੋਈ ਮਨੁੱਖ ਇਸ ਤੋਂ ਕੁਝ ਕੁ ਹਟ ਕੇ ਕਰੇ, ਜੇ ਕੁਝ ਕੁ ਹਟ ਕੇ ਕਰੇ, ਉਹ ਮਾਇਆ ਦੀ ਜਗ੍ਹਾ, ਫੁੱਲਾਂ ਦੀ ਜਗ੍ਹਾ ਇੱਥੇ ਲਿਆ ਕੇ ਕੰਕਰ ਤੇ ਪੱਥਰ ਰੱਖ ਦੇ, ਤੇ ਸਾਰੇ ਵੇਖਣ ਵਾਲੇ ਉਹਨੂੰ ਚੰਗਾ ਥੋੜ੍ਹੀ ਕਹਿਣਗੇ। ਸਾਰੇ ਕਹਿਣਗੇ, ਜਾਂ ਤੇ ਬੰਦਾ ਇਹ ਸਾਕਤ ਹੈ, ਜਾਂ ਇਹ ਪਾਗਲ ਹੈ, ਤੇ ਜਾਂ ਫਿਰ ਇਹਨੂੰ ਕਿਸੇ ਗੱਲ ਦੀ ਸਮਝ ਨਹੀਂ, ਇਹ ਦਿਮਾਗੀ ਸੰਤੁਲਨ ਗਵਾ ਬੈਠਾ ਹੈ। ਉਹਨੂੰ ਵੇਖਣ ਵਾਲੇ ਚੰਗਾ ਨਹੀਂ ਕਹਿਣਗੇ, ਗੁਰੂ ਕਿੱਥੋਂ ਕਹੇਗਾ? ਹੁਣ ਗੁਰੂ ਦੇ ਚਰਨਾਂ ਦੇ ਵਿੱਚ ਫੁੱਲ ਭੇਟਾ ਹੋ ਸਕਦੇ ਨੇ, ਪੱਥਰ ਭੇਟ ਨਹੀਂ ਹੋ ਸਕਦੇ। ਗੱਲ ਹੁਣ ਇੱਥੇ ਫੁੱਲ ਤੇ ਪੱਥਰ ਦੀ ਨਹੀਂ, ਗੱਲ ਹੋ ਰਹੀ ਹੈ ਇਨਸਾਨ ਦੇ ਅੰਦਰ ਦੀ। ਸਤਿਗੁਰਾਂ ਨੇ ਬਾਣੀ ਵਿੱਚ ਜ਼ਿਕਰ ਕਰ ਦਿੱਤਾ ਹੈ, ਕਿੰਨੇ ਪਿਆਰੇ ਬਚਨ ਨੇ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਅਵਗੁਣ ਹਮਾਰੇ। ਜਿੰਨਾ ਸਮੁੰਦਰ ਦੇ ਵਿੱਚ, ਸਾਗਰਾਂ ਦੇ ਵਿੱਚ, ਨੀਰ ਮੀਨਿੰਗ ਪਾਣੀ। ਕਿੰਨੇ ਪਿਆਰੇ ਬਚਨ ਨੇ। ਪਾਤਸ਼ਾਹ ਨੇ ਆਪਣੇ ਆਪ ਦੇ ਵਿੱਚ ਕੋਈ ਇੱਕ ਜਾਂ ਦੋ ਜਾਂ ਤਿੰਨ ਔਗਣਾਂ ਦਾ ਜ਼ਿਕਰ ਨਹੀਂ ਕੀਤਾ। ਉਹਨਾਂ ਨੇ ਬਿਲਕੁਲ ਵਿਸ਼ਾਲ ਹਿਰਦੇ ਨਾਲ ਕਹਿ ਦਿੱਤੀ ਗੱਲ, ਜਦੋਂ ਕਿ ਮਾਲਕ ਦੇ ਵਿੱਚ ਕੋਈ ਔਗਣ ਨਹੀਂ, ਕਿਸੇ ਭਗਤ ਵਿੱਚ, ਕਿਸੇ ਗੁਰੂ ਵਿੱਚ ਕੋਈ ਔਗਣ ਨਹੀਂ, ਉਹ ਪੂਰੇ ਨੇ। ਪੂਰੇ ਕਾ ਕੀਆ ਸਭ ਕਿਛ ਪੂਰਾ, ਘਟ ਵੱਧ ਕਿਛ ਨਾਹੀ। ਪਰ ਇੱਕ ਸਮਝਾਉਣ ਦਾ ਤਰੀਕਾ, ਕਿਉਂਕਿ ਜੋ ਸਤਿਗੁਰਾਂ ਨੇ ਲੋਕਾਂ ਨੂੰ ਸਮਝਾਇਆ, ਉਹ ਸਮਝਾਉਣ ਤੋਂ ਪਹਿਲਾਂ ਆਪ ਉਹਨਾਂ ਨੇ ਕੰਮ ਕੀਤਾ, ਆਪ ਕਾਰਜ ਕੀਤੇ। ਸਤਿਗੁਰੂ ਬਾਣੀ ਵਿੱਚ ਕਹਿੰਦੇ ਨੇ, ਜੇ ਬਾਰ-ਬਾਰ ਕਹਿੰਦੇ ਨੇ ਵੀ ਤੂੰ ਸੇਵਾ ਕਰ, ਤਾਂ ਇਤਿਹਾਸ ਪੜ੍ਹ ਲਓ, ਗੁਰੂ ਨੇ ਪਹਿਲੋਂ ਆਪ ਸੇਵਾ ਕੀਤੀ ਹੈ। ਜੇ ਗੁਰੂ ਅਮਰਦਾਸ ਸਾਹਿਬ ਕਹਿੰਦੇ ਸਤਿਗੁਰ ਕੀ ਸੇਵਾ ਸਫਲ ਹੈ, ਤਾਂ ਗੁਰੂ ਅਮਰਦਾਸ ਜੀ ਨੇ ਗੁਰੂ ਬਣਨ ਤੋਂ ਪਹਿਲਾਂ ਇੱਕ ਬਾਬੇ ਦੇ ਰੂਪ ਦੇ ਵਿੱਚ ਉਸ ਉਮਰ ਵਿੱਚ ਸੇਵਾ ਕੀਤੀ, ਜਿਸ ਉਮਰ ਦੇ ਵਿੱਚ ਲੋਕ ਬਜ਼ੁਰਗ ਬੁੱਢੇ ਹੋ ਕੇ ਮੰਜੀਆਂ ਮੱਲ ਕੇ ਘਰੇ ਆਰਾਮ ਕਰਦੇ ਨੇ, ਤੇ ਬਾਬਾ ਅਮਰਦਾਸ ਜੀ ਨੇ ਉਦੋਂ ਗਾਗਰ ਚੁੱਕੀ। ਗਾਗਰ ਤਾਂ ਇੱਕ ਬਹਾਨਾ ਸੀ, ਪਹੁੰਚਣਾ ਤਾਂ ਸਾਗਰ ਤੱਕ ਸੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਮਾਲਕ ਵਾਹਿਗੁਰੂ ਜੀ, ਜਿੰਨਾ ਸਮੁੰਦਰ ਦੇ ਵਿੱਚ, ਸਾਗਰਾਂ ਦੇ ਵਿੱਚ ਪਾਣੀ ਭਰਿਆ ਹੈ, ਓਨੇ ਹੀ ਸਾਡੇ ਵਿੱਚ ਔਗਣ ਭਰੇ ਹੋਏ ਨੇ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਹੁਣ ਡੁੱਬਦੇ ਪੱਥਰ, ਪੱਥਰ ਤਾਂ ਕਦੇ ਤਾਰ ਹੀ ਨਹੀਂ ਸਕਦੇ। ਪੱਥਰ ਕਦੀ ਪਾਣੀ ਵਿੱਚ ਸੁੱਟੋ, ਬਿਲਕੁਲ ਨਹੀਂ ਤਰ ਸਕਦਾ। ਜਿਵੇਂ ਪਹਿਲਾਂ ਆਪਾਂ ਅਰਜ਼ ਕਰ ਰਹੇ ਸਾਂ ਵੀ ਗੁਰੂ ਦੇ ਚਰਨਾਂ ਦੇ ਵਿੱਚ ਜੇ ਕੋਈ ਫੁੱਲ ਦੀ ਜਗ੍ਹਾ, ਮਾਇਆ ਬਸਤਰਾਂ ਦੀ ਜਗ੍ਹਾ ਪੱਥਰ ਰੱਖੇ ਤਾਂ ਉਹ ਕਿੱਦਾਂ ਲੱਗੇਗਾ? ਜਿੱਦਾਂ ਸਾਨੂੰ ਆਕਾਰ ਰੂਪ ਦੇ ਵਿੱਚ ਪੱਥਰ ਰੱਖੀਏ ਤੇ ਪ੍ਰਵਾਨ ਨਹੀਂ ਨਾ ਹੈ, ਇਸੇ ਤਰ੍ਹਾਂ ਗੁਰਮੁਖੋ ਗੁਰੂ ਨੂੰ ਪੱਥਰ ਦਿਲ ਵੀ ਇਨਸਾਨ ਪ੍ਰਵਾਨ ਨਹੀਂ। ਫੁੱਲਾਂ ਤੋਂ ਭਾਵ ਫੁੱਲਾਂ ਦਾ ਅਸੀਂ ਅਰਥ ਇਹ ਲੈਣਾ ਹੈ, ਜੇ ਗੁਰੂ ਦੇ ਚਰਨਾਂ ਵਿੱਚ ਫੁੱਲ ਪ੍ਰਵਾਨ ਹੋ ਸਕਦੇ ਨੇ ਤਾਂ ਇਹਦਾ ਮਤਲਬ ਜਿਸ ਇਨਸਾਨ ਦਾ ਹਿਰਦਾ ਫੁੱਲਾਂ ਵਰਗਾ ਕੋਮਲ ਹੈ, ਗੁਰੂ ਨੂੰ ਉਹੀ ਪ੍ਰਵਾਨ ਹੈ। ਪੱਥਰ ਵੀ ਪ੍ਰਵਾਨ ਨਹੀਂ, ਆਕਾਰ ਰੂਪ ਦੇ ਵਿੱਚ ਫੁੱਲ ਪ੍ਰਵਾਨ ਨਹੀਂ, ਆਕਾਰ ਰੂਪ ਦੇ ਵਿੱਚ ਪੱਥਰ ਵੀ ਪ੍ਰਵਾਨ ਨਹੀਂ। ਤੇ ਪਾਤਸ਼ਾਹ ਕਹਿੰਦੇ ਸੂਖਸ਼ਮ ਰੂਪ ਦੇ ਵਿੱਚ ਜਿਹਦਾ ਹਿਰਦਾ ਫੁੱਲਾਂ ਵਰਗਾ ਉਹ ਪ੍ਰਵਾਨ ਹੈ, ਪਰ ਜਿਹਦਾ ਸੂਖਸ਼ਮ ਰੂਪ ਦੇ ਵਿੱਚ ਪੱਥਰ ਵਰਗਾ ਹਿਰਦਾ ਹੈ, ਉਹ ਗੁਰੂ ਨੂੰ ਹਰਗਿਜ਼ ਪ੍ਰਵਾਨ ਨਹੀਂ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਤੋਂ ਭਾਵ ਇਹ ਹੈ, ਸੱਜਣ ਠੱਗ ਕੀ ਸੀ, ਇੱਕ ਪੱਥਰ ਦਿਲ ਹੀ ਸੀ।
ਕੌਡਾ ਰਾਖਸ਼ ਕੀ ਸੀ? ਇੱਕ ਪੱਥਰ ਦਿਲ ਹੀ ਸੀ। ਭੂਮੀਆਂ ਚੋਰ, ਵਲੀ ਕੰਧਾਰੀ, ਹਮਜ਼ਾ ਗੌਸ ਵਰਗੇ, ਨੂਰ ਸ਼ਾਹ ਜਾਦੂਗਰਨੀਆਂ ਵਰਗੀਆਂ ਆਪਣੀਆਂ ਇੰਜ ਕਹਿ ਲਓ ਕਰਾਮਾਤਾਂ ਦੇ ਨਾਲ, ਜਾਦੂ ਮੰਤਰਾਂ ਦੇ ਨਾਲ ਲੋਕਾਂ ਨੂੰ ਉਲਝਾ ਲੈਣਾ, ਉਹ ਕੀ ਸਨ? ਉਹ ਲੋਕ ਪੱਥਰ ਦਿਲ ਹੀ ਸਨ। ਤੇ ਮੇਰੇ ਮਾਲਕ ਨੇ ਉਹਨਾਂ ਪੱਥਰ ਦਿਲ ਇਨਸਾਨਾਂ ਦੇ, ਇੰਜ ਕਹਿ ਲਓ ਉਹਨਾਂ ਦੇ ਅੰਦਰ ਜਿਹੜੀ ਹੈਵਾਨੀਅਤ ਛੁਪੀ ਹੋਈ ਸੀ, ਉਹਨੂੰ ਖਤਮ ਕਰ ਦਿੱਤਾ। ਉਸ ਹੈਵਾਨੀਅਤ ਦੇ ਅੰਦਰੋਂ ਹੀ ਮੇਰੇ ਮਾਲਕ ਨੇ ਇਨਸਾਨੀਅਤ ਪ੍ਰਗਟ ਕੀਤੀ ਹੈ। ਆਪਾਂ ਜਿਹੜੀ ਬੇਨਤੀ ਕਰ ਰਹੇ ਸਾਂ, ਦੁਰਗਮ ਸਥਾਨ ਸੁਗਮੰ, ਮਹਾ ਦੂਖ ਸਰਬ ਸੂਖਣੈ, ਦੁਰਬਚਨ ਭੇਦ ਭਰਮੰ, ਸਾਕਤ ਪਿਸਨੰ ਤਾਂ ਸੁਰਜਨੈ। ਪਾਤਸ਼ਾਹ ਕਹਿੰਦੇ, ਔਖੀ ਪਹੁੰਚ ਵਾਲੀ ਜਿਹੜੀ ਜਗ੍ਹਾ ਹੈ ਨਾ, ਉੱਥੇ ਪਹੁੰਚਿਆ ਜਾ ਸਕਦਾ ਹੈ ਜੇ ਮਾਲਕ ਦੀ, ਵਾਹਿਗੁਰੂ ਦੀ ਕਿਰਪਾ ਹੋ ਜੇ। ਇੱਕ ਵਿਦਵਾਨ ਕਹਿੰਦੇ, ਜੇ ਔਗਣ ਵੇਖੇ ਸਾਹਿਬਾ ਤਾਂ ਕੋ ਨਾਹੀ ਥਾਉ, ਜੇਤੇ ਰੋਮ ਸਰੀਰ ਦੇ ਕੁਝ ਵੱਧ ਗੁਨਾਹੋ, ਸਭੇ ਧੱਕਾ ਦੇਵੰਦੇ ਕੋਈ ਨਾ ਪਕੜੈ ਬਾਹੋ, ਪਾਪੀ ਪਾਰ ਲੰਘਾਇਂਦਾ ਤੇਰਾ ਸੱਚੜਾ ਨਾਹੋ। ਕਹਿੰਦੇ ਜੇ ਮਾਲਕ ਜੀ ਮੇਰੇ ਤੁਸੀਂ ਔਗਣਾਂ ਵੱਲ ਤੱਕੋ ਤਾਂ ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਅਸੀਂ ਔਗਣਾਂ ਦੇ ਨਾਲ ਭਰੇ ਹਾਂ। ਜੇ ਔਗਣ ਵੇਖੇ ਸਾਹਿਬਾ, ਕੋ ਨਾਹੀ ਥਾਉ, ਜੇਤੇ ਰੋਮ ਸਰੀਰ ਦੇ, ਕਹਿੰਦੇ ਜਿੰਨੇ ਸਰੀਰ ਦੇ ਉੱਪਰ ਰੋਮ ਨੇ, ਕੇਸ ਨੇ, ਕਹਿੰਦੇ ਕੁਝ ਵੱਧ ਗੁਨਾਹੋਂ, ਕਹਿੰਦੇ ਇਹਨਾਂ ਰੋਮਾਂ ਦੇ ਨਾਲੋਂ ਵੱਧ ਇਨਸਾਨ ਦੇ ਵਿੱਚ ਗੁਨਾਹ ਨੇ, ਔਗਣ ਹਨ, ਪਰ ਕਹਿੰਦੇ ਮਾਲਕ ਉਹਨਾਂ ਨੂੰ ਵੀ ਬਖਸ਼ ਦਿੰਦਾ ਹੈ, ਕਿਉਂਕਿ ਆਪਾਂ ਰੋਜ਼ ਬਾਣੀ ਵਿੱਚ ਪੜ੍ਹਦੇ ਹਾਂ, ਇਤਿਹਾਸ ਵਿੱਚੋਂ ਵੀ ਆਪਾਂ ਸੁਣਦੇ ਹਾਂ, ਗੁਰੂ ਗਰੀਬ ਨਿਵਾਜ ਜਿਹੜਾ ਲਫ਼ਜ਼, ਜਿਹੜਾ ਅਲਫਾਜ਼ ਕਹਿ ਲਓ, ਜਿਹੜਾ ਸ਼ਬਦ ਹੈ, ਉਹ ਐਮਨਾਬਾਦ ਦੀ ਧਰਤੀ ਤੋਂ ਉਹ ਭਾਈ ਲਾਲੋ ਤਰਖਾਣ ਦੀ ਝੁੱਗੀ ਦੇ ਵਿੱਚੋਂ ਸ਼ੁਰੂ ਹੋਇਆ ਸੀ, ਨਾ ਕਿ ਉਹ ਮਲਕ ਭਾਗੋ ਦੇ ਮਹੱਲਾਂ ਦੇ ਵਿੱਚੋਂ। ਆਪਾਂ ਜਿਹੜੀ ਬੇਨਤੀ ਕਰ ਰਹੇ ਹਾਂ, ਕਿਉਂਕਿ ਗੁਰੂ ਦੀ ਨਜ਼ਰ ਦੇ ਵਿੱਚ ਬਾਹਰਲੀ ਅਮੀਰੀ ਗਰੀਬੀ ਦੀ ਗੱਲ ਨਹੀਂ। ਜੇ ਆਪਾਂ ਬਾਹਰਲੀ ਤੌਰ ਤੇ ਆਖੀਏ ਕਿ ਅਮੀਰ ਧਨਾਢ ਬੰਦਾ ਰੱਬ ਨੂੰ, ਮਾਲਕ ਨੂੰ ਮਿਲ ਨਹੀਂ ਸਕਦਾ, ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜਿਹੜੇ ਇੰਜ ਕਹਿ ਲਓ ਅਨੇਕਾਂ ਲੋਕਾਂ ਨਾਲ ਮਿਲਾਪ ਹੋਇਆ, ਜਿਨ੍ਹਾਂ ਵਿੱਚੋਂ ਮਨਸੁਖ ਵਰਗੇ, ਸ਼ਿਵ ਨਾਭ ਰਾਜੇ ਵਰਗੇ ਇੰਨੇ ਧਨਾਢ ਸਨ, ਪਰ ਜਿਨ੍ਹਾਂ ਨੇ ਗੁਰੂ ਦੇ ਗਿਆਨ ਨੂੰ ਸਮਝਿਆ, ਉਹਨਾਂ ਦੇ ਅੰਦਰੋਂ ਮਾਇਆ ਦਾ ਹੰਕਾਰ ਖਤਮ ਹੋ ਗਿਆ। ਆਪਾਂ ਰੋਜ਼ ਬਚਨ ਪੜ੍ਹਦੇ ਹਾਂ, ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਐ ਪਾਈਐ। ਨਾ ਤਾਂ ਗੁਰੂ ਨੂੰ ਸਾਡੇ ਤਨ ਦੀ ਲੋੜ ਹੈ, ਨਾ ਗੁਰੂ ਨੂੰ ਸਾਡੇ ਧਨ ਦੀ ਲੋੜ ਹੈ, ਤੇ ਨਾ ਗੁਰੂ ਨੂੰ ਸਾਡੇ ਆਹ ਲੂੰਬੜ ਵਰਗਾ ਜਿਹੜਾ ਚਲਾਕ ਮਨ ਹੈ, ਨਾ ਇਹਦੀ ਲੋੜ ਹੈ। ਤਾਂ ਫਿਰ ਇਹ ਤਿੰਨ ਬਚਨ ਗੁਰੂ ਨੇ ਕਹੇ ਕਿਉਂ ਨੇ? ਤਨ ਮਨ ਧਨ ਸਭ ਸੌਂਪ ਗੁਰ ਕੋ, ਇਹਦਾ ਭਾਵ ਇਹ ਵੇ ਕਿ ਜਿਹੜਾ ਤਨ ਗੁਰੂ ਨੇ ਦਿੱਤਾ ਹੈ, ਇਹਦਾ ਮਾਣ ਨਾ ਕਰ।
ਜਿਹੜਾ ਤਨ ਗੁਰੂ ਨੇ ਦਿੱਤਾ ਹੈ, ਇਹਦਾ ਮਾਣ ਨਾ ਕਰ। ਤਨ ਦੇ ਆਸਰੇ ਤੂੰ ਧਨ ਕਮਾਇਆ ਹੈ, ਧਨ ਦਾ ਵੀ ਮਾਣ ਨਾ ਕਰ। ਜਿਹੜਾ ਤੈਨੂੰ ਗੁਰੂ ਨੇ ਮਨ ਦਿੱਤਾ ਹੈ, ਇਹਦੀ ਵੀ ਤੂੰ ਹਉਮੈ ਨਾ ਕਰ। ਤੇ ਫਿਰ ਗੁਰੂ ਨੂੰ ਸੌਂਪਣਾ ਕੀ ਹੈ? ਹਉਮੈ ਨਾ ਕਰਨੀ, ਗੁਰੂ ਦੇ ਚਰਨਾਂ ਦੇ ਵਿੱਚ ਸਮਰਪਿਤ ਹੋ ਜਾਣਾ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਤੇ ਪਾਤਸ਼ਾਹ ਨੇ ਇਸ਼ਾਰਾ ਕਰ ਦਿੱਤਾ ਹੈ ਗੁਰਬਾਣੀ ਰਾਹੀਂ। ਖੈਰ, ਬਚਨ ਜਿਹੜੇ ਆਏ ਸਨ, ਦੁਰਗਮ ਸਥਾਨ ਸੁਗਮੰ ਮਹਾ ਦੂਖ ਸਰਬ ਸੂਖਣੈ ਦੁਰਬਚਨ ਭੇਦ ਭਰਮੰ ਸਾਕਤ ਪਿਸਨੰ ਤਾਂ ਸੁਰਜਨੈ। ਕਹਿੰਦੇ ਵੱਡੇ ਵੱਡੇ ਦੁੱਖ ਕਲੇਸ਼ ਹਨ ਜਿਹੜੇ, ਗੁਰੂ ਦੀ ਜਦੋਂ ਕਿਰਪਾ ਹੋਵੇ, ਇਹ ਕਲੇਸ਼ ਦੁੱਖ ਆਦਿਕ ਸੁੱਖ ਦੇ ਵਿੱਚ ਤਬਦੀਲ ਹੋ ਜਾਂਦੇ ਨੇ। ਜਿਹੜੇ ਬੰਦੇ ਜੀਵਨ ਦੇ ਗਲਤ ਰਸਤੇ ਤੇ ਤੁਰ ਪੈਂਦੇ ਨੇ, ਜੀਵਨ ਦਾ ਗਲਤ ਰਸਤਾ ਜਿਹੜੇ ਚੁਣ ਲੈਂਦੇ ਨੇ, ਤੇ ਜੇ ਮਾਲਕ ਦੀ ਕਿਰਪਾ ਹੋਵੇ ਨਾ, ਤਾਂ ਉਹ ਗਲਤ ਰਸਤੇ ਤੋਂ ਹਟ ਕੇ ਉਹ ਇੰਜ ਕਹਿ ਲਓ ਅਧਿਆਤਮਿਕ ਜ਼ਿੰਦਗੀ ਬਤੀਤ ਕਰਨੀ ਸ਼ੁਰੂ ਕਰ ਦਿੰਦੇ ਹਨ। ਜੇ ਗੁਰੂ ਦੀ ਬਖਸ਼ਿਸ਼ ਹੋ ਜੇ, ਜੇ ਸਤਿਗੁਰਾਂ ਦੀ ਰਹਿਮਤ ਹੋ ਜੇ। ਕਈ ਦਫਾ ਮਨੁੱਖ ਧਾਰਮਿਕ ਕਰਮ ਇਸ ਲਈ ਕਰਦਾ ਕਿ ਲੋਕ ਮੇਰੇ ਤੋਂ ਪ੍ਰਭਾਵਿਤ ਹੋਣ, ਕਮ ਸੇ ਕਮ ਜਿੰਨੇ ਕੁ ਲੋਕ ਮੇਰੇ ਕੋਲ ਆਉਂਦੇ ਨੇ, ਓਨੇ ਕੁ ਤਾਂ ਮੈਨੂੰ ਵੇਖ ਕੇ ਚੰਗਾ ਕਹਿਣਗੇ। ਉਦਾਹਰਨ ਵਜੋਂ ਕਹਿੰਦੇ ਇੱਕ ਰੋਜ਼ ਬਾਣੀਆ ਮੰਦਰ ਦੇ ਵਿੱਚ ਕਥਾ ਹੁੰਦੀ ਸੀ, ਤਾਂ ਉਹ ਬਿਨਾਂ ਨਾਂਗੇ ਤੋਂ ਉਹ ਰੋਜ਼ ਕਥਾ ਸੁਣਨ ਜਾਂਦਾ ਸੀ। ਪੰਡਤ ਭਲੀਆਂ ਗੱਲਾਂ ਸੁਣਾ ਰਿਹਾ ਸੀ, ਅਧਿਆਤਮਿਕ ਗੱਲਾਂ ਸੁਣਾ ਰਿਹਾ ਸੀ ਗੀਤਾ ਵਿੱਚੋਂ ਪੜ੍ਹ ਪੜ੍ਹ ਕੇ ਕਿ ਹਸਤੋ ਪਵਿੱਤਰ ਯਦਿ ਦਾਨ ਪੁੰਨਯੰ, ਪਾਦੋ ਪਵਿੱਤਰ ਯਦਿ ਤੀਰਥ ਯਾਤਰਾ, ਮੁਖੰ ਪਵਿੱਤਰ ਯਦਿ ਰਾਮ ਨਾਮੰ, ਹਿਰਦਾ ਪਵਿੱਤਰ ਯਦਿ ਬ੍ਰਹਮ ਨਿਸ਼ਠਾ। ਭਾਵ ਇਹ ਕਹਿੰਦੇ ਪਾਦੋ ਪਵਿੱਤਰ, ਪੈਰ ਉਹ ਪਵਿੱਤਰ ਨੇ ਜਿਹੜੇ ਇੰਜ ਕਹਿ ਲਓ ਧਾਰਮਿਕ ਸਥਾਨ ਦੀ ਯਾਤਰਾ ਕਰਦੇ ਨੇ। ਪਾਦੋ ਪਵਿੱਤਰ ਯਦਿ ਤੀਰਥ ਯਾਤਰਾ, ਕਹਿੰਦੇ ਪੈਰ ਉਹ ਪਵਿੱਤਰ ਨੇ ਜਿਹੜਾ ਤੀਰਥ ਯਾਤਰਾ ਕਰੇ। ਪਰ ਕਹਿੰਦੇ ਹਿਰਦਾ ਉਹ ਪਵਿੱਤਰ ਹੈ ਜਿਹਦੇ ਵਿੱਚ ਬ੍ਰਹਮ ਦਾ ਨਿਵਾਸ ਹੋ ਜੇ। ਉਹ ਇਦਾਂ ਭਲੀਆਂ ਗੱਲਾਂ ਸੁਣਾ ਰਿਹਾ ਸੀ ਤੇ ਹੁਣ ਰੋਜ਼ ਬਾਣੀਆਂ ਨਾਲੇ ਦੁਕਾਨ ਵੀ ਚਲਾਉਂਦਾ, ਰੋਜ਼ ਉਹ ਮੰਦਿਰ ਵਿੱਚ ਕਥਾ ਸੁਣਨ ਵੀ ਜਾਂਦਾ। ਰੱਬੋਂ ਕਿਤੇ ਉਹਨੂੰ ਕੋਈ ਕੰਮ ਪੈ ਗਿਆ ਤੇ ਆਪਣੇ ਪੁੱਤਰ ਨੂੰ ਕਹਿੰਦਾ ਕਿ ਪੁੱਤਰਾ, ਮੈਨੂੰ ਹੋ ਗਿਆ ਕੰਮ, ਤੇ ਅੱਜ ਤੂੰ ਮੇਰੀ ਜਗ੍ਹਾ ਮੰਦਿਰ ਵਿੱਚ ਕਥਾ ਸੁਣ ਕੇ ਆਉਣੀ ਹੈ, ਨਾਗਾ ਨਹੀਂ ਪਾਉਣਾ, ਅੱਜ ਤੱਕ ਮੈਂ ਕੋਈ ਵੀ ਨਾਗਾ ਨਹੀਂ ਪਾਇਆ ਹੈ। ਹੁਣ ਕਮ ਸੇ ਕਮ ਜਿਹੜਾ ਸੇਠ ਬਾਣੀਆ ਜਾ ਰਿਹਾ ਸੀ ਨਾ ਮੰਦਿਰ ਵਿੱਚ, ਉਹਨੂੰ ਇੰਨਾ ਕੁ ਤੇ ਪਤਾ ਸੀ ਕਿ ਮੈਂ ਜਿਹੜੀ ਕਥਾ ਸੁਣ ਰਿਹਾ ਵੀ ਮੈਨੂੰ ਇਹਦੇ ਵਿੱਚੋਂ ਅਧਿਆਤਮਿਕ ਲਾਹਾ ਤਾਂ ਕੋਈ ਹੋ ਨਹੀਂ ਰਿਹਾ। ਕਿਉਂ? ਉਹ ਤਾਂ ਨਹੀਂ ਹੋ ਰਿਹਾ ਕਿਉਂਕਿ ਉਹ ਅੰਦਰੂਨੀ ਤੌਰ ਤੇ ਨਹੀਂ ਸੀ ਸੁਣ ਰਿਹਾ। ਉਹਦੇ ਸੁਣਨ ਦਾ ਜਰੀਆ ਸੀ ਕੇਵਲ ਤੇ ਕੇਵਲ ਆਰਥਿਕ ਪੱਖੋਂ ਮੇਰੀ ਜਿਹੜੀ ਧਨ ਸੰਪਦਾ ਹੈ, ਜਿਹੜੀ ਪੂੰਜੀ ਹੈ, ਉਹ ਵਧੇ। ਕਮ ਸੇ ਕਮ ਓਨੇ ਕੁ ਲੋਕ ਜਿਹੜੇ ਮੇਰੀ ਕੈਟਾਗਰੀ ਦੇ ਹਨ, ਓਨੇ ਕੁ ਤਾਂ ਮੇਰੇ ਤੇ ਪ੍ਰਭਾਵਿਤ ਹੋਣਗੇ ਹੀ, ਜਿੰਨੇ ਕੁ ਮੇਰੀ ਦੁਕਾਨ ਤੇ ਆਉਂਦੇ ਨੇ। ਉਹਨਾਂ ਕਹਿਣਾ ਕਿ ਆਹ ਸੇਠ ਰੋਜ਼ ਕਥਾ ਸੁਣਨ ਜਾਂਦਾ ਹੈ, ਇਹ ਕਿਤੇ ਸੌਦਾ ਘੱਟ ਥੋੜ੍ਹੀ ਤੋਲੇਗਾ, ਇਹ ਤਾਂ ਬੜਾ ਵਧੀਆ ਹੋਵੇਗਾ, ਰੋਜ਼ ਇਹ ਕਥਾ ਸੁਣਦਾ ਹੈ, ਬਿਨਾਂ ਨਾਗਾ ਇਹ ਮੰਦਰ ਵਿੱਚ ਜਾਂਦਾ ਹੈ। ਕਈ ਦਫਾ ਇਹ ਵੀ ਇੱਕ ਭੁਲੇਖਾ ਹੀ ਹੁੰਦਾ, ਖਿਮਾ ਕਰਨੀ। ਹੁਣ ਉਹਨੇ ਰੋਜ਼ ਜਾਣਾ, ਪੁੱਤਰ ਨੂੰ ਕਹਿੰਦਾ ਤੂੰ ਜਾ। ਹੁਣ ਮਾਸੂਮ ਬੱਚਾ ਸੀ, 5-7 ਸਾਲਾਂ ਦੀ ਉਮਰ, ਹਿਰਦਾ ਰੂਪ ਸਲੇਟ ਜਿਹੜੀ ਉਹ ਬਿਲਕੁਲ ਕੋਰੀ ਸੀ। ਹੁਣ ਪੰਡਿਤ ਮਹਾਰਾਜ ਨੇ ਆਪਣੀ ਜਿਹੜੀ ਅਧਿਆਤਮਕ ਗੱਲ ਸੀ, ਧਾਰਮਿਕ ਗ੍ਰੰਥ ਦੀ, ਉਹ ਸ਼ੁਰੂ ਕੀਤੀ। ਉਹ ਕਹਿਣ ਲੱਗਾ ਕਿ ਜੋ ਮਾਲਕ ਪ੍ਰਭੂ ਵਾਹਿਗੁਰੂ ਹੈ, ਤਾਂ ਉਹਦੀ ਜਦੋਂ ਆਪਾਂ ਸਿਫਤ ਸਲਾਹ ਕਰਦੇ ਹਾਂ, ਤਾਂ ਉਹਦੇ ਵਿੱਚੋਂ ਸਾਨੂੰ ਅਧਿਆਤਮਿਕ ਜ਼ਿੰਦਗੀ ਦੀ ਜਿਹੜੀ ਸ਼ੁਰੂਆਤ ਹੈ, ਬੜਾ ਕੁਝ ਸਾਨੂੰ ਪ੍ਰਾਪਤ ਹੁੰਦਾ ਹੈ। ਇੱਥੋਂ ਤੱਕ ਉਹਨੇ ਇੱਕ ਗੱਲ ਕਹੀ, ਕਹਿੰਦੇ ਹਰ ਇੱਕ ਨੂੰ ਗਊ ਗਰੀਬ ਦੀ ਰੱਖਿਆ ਕਰਨੀ ਚਾਹੀਦੀ ਹੈ, ਸੇਵਾ ਕਰਨੀ ਚਾਹੀਦੀ ਹੈ। ਇੰਨੀ ਗੱਲ ਸੁਣੀ ਬੱਚੇ ਨੇ, ਉਹ ਪੱਲੇ ਬੰਨ੍ਹ ਕੇ ਆਪਣੀ ਦੁਕਾਨ ਤੇ ਆ ਗਿਆ। ਦੁਕਾਨ ਤੇ ਬੈਠਾ, ਵਿਦਵਾਨ ਲਿਖਦੇ ਨੇ, ਇੰਨੇ ਸਮੇਂ ਨੂੰ ਇੱਕ ਗਊ ਆਈ ਤੇ ਉਹ ਵੜੇਵਿਆਂ ਵਾਲੀ ਬੋਰੀ ਵਿੱਚ ਮੂੰਹ ਮਾਰਨ ਲੱਗ ਪਈ। ਉਹਨੇ ਰੋਕਿਆ ਨਹੀਂ, ਕਿਉਂਕਿ ਮਾਸੂਮ ਬੱਚਾ ਗੱਲ ਬੜੀ ਛੇਤੀ ਪਕੜਦਾ ਹੈ, ਖਾਸ ਕਰਕੇ ਅਜੋਕੇ ਬੱਚੇ। ਇੱਕ ਵਿਦਵਾਨ ਕਹਿੰਦਾ, 100 ਦੇ ਵਿੱਚੋਂ ਬੱਚੇ ਨੂੰ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ 20% ਸਿਖਾਉਣਾ ਪੈਂਦਾ ਹੈ, 80% ਬੱਚੇ ਜੋ ਕੁਝ ਅਸੀਂ ਕਰਦੇ ਹਾਂ ਉਹ ਵੇਖ ਕੇ ਹੀ, ਗੁਰਮੁਖੋ ਇੰਜ ਕਹਿ ਲਓ, ਸਿੱਖ ਜਾਂਦੇ ਨੇ। ਘਰ ਦੇ ਵਿੱਚ ਹੁਣ ਉਦਾਹਰਨ ਗੱਲ ਚੱਲ ਪਈ, ਘਰ ਦੇ ਵਿੱਚ ਜੋ ਕੁਝ ਅਸੀਂ ਕਰਾਂਗੇ ਬੱਚੇ ਉਹੀ ਕਰਨਗੇ। ਜਿਉਂ-ਜਿਉਂ ਘਰ ਦੇ ਵਿੱਚ ਜਿੱਦਾਂ ਦਾ ਮਾਹੌਲ, ਜਿੱਦਾਂ ਦਾ ਖਾਣਾ, ਜਿੱਦਾਂ ਦਾ ਪੀਣਾ ਸਾਡਾ ਹੋਏਗਾ, ਸੱਚ ਜਾਣਨਾ ਬੱਚੇ ਵੱਡੇ ਹੋ ਕੇ ਹੌਲੀ-ਹੌਲੀ ਬਿਲਕੁਲ ਉਸੇ ਰਾਹ ਤੇ ਤੁਰਨਗੇ। ਪਿਓ ਸਿਗਰਟਾਂ ਪੀਂਦਾ ਹੈ ਤੇ ਬੱਚੇ ਨੇ ਕੀ ਕਰਨਾ ਹੈ? ਉਹਨੇ ਵੀ ਉਹੀਓ ਕੁਝ ਕਰਨਾ ਹੈ। ਅੱਜ ਬਹੁਤਾਤ ਗੁਰੂਆਂ ਦੀ ਧਰਤੀ, ਤੁਸੀਂ ਵੇਖਦੇ ਹੋ, ਗੁਰੂਆਂ ਦੀ ਧਰਤੀ ਤੇ ਅੱਜ ਇਨਸਾਨ, ਇਹ ਮਨੁੱਖ ਆਪਾਂ ਵੇਖਦੇ ਹਾਂ ਨਸ਼ਿਆਂ ਦੇ ਵਿੱਚ ਕਿੱਦਾਂ ਰੁਲਦਾ ਪਿਆ ਹੈ, ਕਿਸ ਤਰ੍ਹਾਂ ਰੁਲ ਰਿਹਾ ਹੈ। ਸਭ ਨੇ ਆਪੋ ਆਪਣੀਆਂ ਸੰਸਥਾਵਾਂ, ਸੰਪਰਦਾਵਾਂ, ਡੇਰੇ ਆਦਿਕ ਬਣਾ ਲਏ। ਸਭ ਆਪੋ ਆਪਣੀ ਉਪਜੀਵਿਕਾ, ਸਭ ਆਪੋ ਆਪਣਾ ਕੰਮ ਧੰਦਾ, ਸਭ ਆਪੋ ਆਪਣਾ ਠੱਗ ਠੱਗੀਆ ਚਲਾ ਰਹੇ ਨੇ। ਅੱਜ ਤੱਕ ਸਿੱਖਾਂ ਦੇ ਕੋਲ ਸਮਰੱਥਾ ਬਹੁਤ ਹੈ, ਪਰ ਸਿੱਖਾਂ ਦੇ ਕੋਲ ਹੁਣ ਸੋਚ ਨਹੀਂ। ਸਿੱਖ ਅੱਜ ਤੱਕ ਪੂਰੇ ਵਰਲਡ ਵਿੱਚ ਆਪਣਾ ਇੱਕ ਚੈਨਲ ਨਹੀਂ ਚਲਾ ਸਕੇ ਜਿਹਦੇ ਵਿੱਚ ਇਹ ਦਿਨ ਰਾਤ ਗੁਰਮਤਿ ਦੀ ਗੱਲ ਕਰ ਸਕਣ। ਅੱਜ ਤੱਕ ਸਿੱਖ ਫ੍ਰੀ ਦੇ ਵਿੱਚ ਪੂਰੇ ਵਰਲਡ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਹਸਪੀਟਲ ਨਹੀਂ ਜਿੱਥੋਂ ਇਹ ਦਵਾਈਆਂ ਲੈ ਸਕਣ ਬਿਲਕੁਲ ਫ੍ਰੀ ਵਿੱਚ। ਪਰ ਪਹਿਲੋਂ ਸਾਰੇ ਹੀ ਸਮਾਜ ਸੇਵਾ ਦੇ ਆਧਾਰ ਤੇ ਧਨ ਸੰਪਦਾ ਇਕੱਠੀ ਕਰ ਲੈਂਦੇ ਨੇ, ਬੱਚੇ ਫ੍ਰੀ ਪੜ੍ਹਾਵਾਂਗੇ, ਸਿੱਖਾਂ ਦੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦਿੱਤੀ ਜਾਏਗੀ। ਸਾਲ ਕੁ ਬਾਅਦ ਇੱਕ ਸ਼ੋਸ਼ਾ ਛੱਡ ਦਿੰਦੇ ਨੇ, ਗ੍ਰੰਥੀਆਂ ਦੇ ਬੱਚਿਆਂ ਨੂੰ ਫ੍ਰੀ ਪੜ੍ਹਾਇਆ ਜਾਏਗਾ। ਤੁਹਾਨੂੰ ਪਤਾ ਹੋਣਾ ਜਿਹਦੀ ਮੈਂ ਗੱਲ ਕਰ ਰਿਹਾ। ਕਹਿੰਦੇ ਜੀ ਇਹਨਾਂ ਨੂੰ ਫ੍ਰੀ ਪੜ੍ਹਾਇਆ ਜਾਏਗਾ। ਬਿਲਕੁਲ ਨਹੀਂ। ਇੱਕ ਵੀ ਗ੍ਰੰਥੀ, ਰਾਗੀ, ਪ੍ਰਚਾਰਕ ਦਾ ਬੱਚਾ ਕਿਸੇ ਵੀ ਸ਼੍ਰੋਮਣੀ ਕਮੇਟੀ ਦੇ ਕਿਸੇ ਸਕੂਲ ਸੰਸਥਾ ਵਿੱਚ, ਕਿਸੇ ਬਾਬੇ ਦੇ ਸਕੂਲ ਵਿੱਚ ਇੱਕ ਵੀ ਕਿਸੇ ਗ੍ਰੰਥੀ, ਰਾਗੀ, ਪ੍ਰਚਾਰਕ ਦਾ ਬੱਚਾ, ਮੈਨੂੰ ਕੋਈ ਬੰਦਾ ਹੱਥ ਖੜ੍ਹਾ ਕਰਕੇ ਦੱਸ ਦੇ ਕਿ ਫਲਾਣੇ ਰਾਗੀ ਗ੍ਰੰਥੀ ਸਿੰਘ ਦਾ ਬੱਚਾ ਫ੍ਰੀ ਪੜ੍ਹਦਾ ਹੈ। ਇੱਕ ਵੀ ਨਹੀਂ। ਬਿਲਕੁਲ ਇਹ ਪ੍ਰਚਾਰ ਕਰਕੇ, ਢਕਵੰਜ ਰਚ ਕੇ, ਇਹ ਸਿੱਖ ਕੌਮ ਦੀ ਦੇਸ਼ਾਂ ਵਿਦੇਸ਼ਾਂ ਤੋਂ ਮਾਇਆ, ਡਾਲਰ, ਪੌਂਡ ਇਕੱਠੇ ਕਰਕੇ ਸ਼ਹੀਦਾਂ ਦੇ ਨਾਮ ਤੇ ਤੁਹਾਨੂੰ ਬੇਵਕੂਫ ਬਣਾਇਆ ਜਾਂਦਾ ਹੈ। ਮੈਨੂੰ ਖਿਮਾ ਕਰਿਓ ਕਰੜੇ ਲਫ਼ਜ਼ਾਂ ਦੇ ਵਾਸਤੇ, ਪਰ ਹਕੀਕਤ ਇਹੀ ਹੈ। ਸੱਚ ਕਹੈ ਤਾਂ ਛੋਹ ਆਵੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਬਚਨ ਹੈ। ਸੱਚ ਕਹੈ ਤਾਂ ਛੋਹ ਆਵੈ, ਅੰਤਰ ਪਿਰ ਰੋਹਾ। ਕਹਿੰਦੇ ਸੱਚ ਸੁਣਨਾ ਕੋਈ ਸੌਖਾ ਨਹੀਂ, ਸੱਚ ਬੋਲਣਾ ਵੀ ਤੇ ਸੱਚ ਸੁਣਨਾ ਵੀ, ਦੋਵੇਂ ਗੱਲਾਂ ਔਖੀਆਂ ਬਹੁਤ ਨੇ। ਕੱਚ ਤੇ ਸੱਚ, ਕੱਚ ਪੈਰ ਵਿੱਚ ਚੁੱਭੇ ਤਾਂ ਬੜਾ ਔਖਾ ਹੁੰਦਾ ਹੈ, ਤੇ ਸੱਚ ਵੀ ਜਦੋਂ ਕੰਨਾਂ ਵਿੱਚ ਪਏ, ਹਿਰਦੇ ਤੱਕ ਜਾਂਦਾ ਹੈ ਇੱਕਦਮ ਤੇ ਬੰਦਾ ਉਛਲ ਜਾਂਦਾ ਹੈ। ਖੈਰ, ਆਪਾਂ ਵੀ ਆਪਣੇ ਵਿਸ਼ੇ ਵੱਲ ਆਈਏ। ਕਹਿੰਦੇ ਉਸ ਸਮੇਂ ਉਹ ਕਹਿਣ ਲੱਗਾ ਕਿ ਆਹ ਤੂੰ ਕੀ ਕਰ ਰਿਹਾ? ਗਊ ਵੜੇਵੇਂ ਖਾ ਰਹੀ ਹੈ, ਤੂੰ ਰੋਕਦਾ ਨਹੀਂ। ਕਹਿੰਦਾ, ਬਾਪੂ, ਤੂੰ ਕਥਾ ਨਹੀਂ ਸੁਣੀ? ਰੋਜ਼ ਪੰਡਤ ਮਹਾਰਾਜ ਭਲੀਆਂ ਗੱਲਾਂ ਸੁਣਾਉਂਦਾ ਹੈ ਕਿ ਗਊ ਗਰੀਬ ਦੀ ਰੱਖਿਆ ਕਰੋ, ਹਰ ਇੱਕ ਦੀ ਸੇਵਾ ਕਰੋ। ਉਹ ਜਿੰਨਾ ਕੋਈ ਆਈ ਜਾਵੇ, ਉਹ ਸਮਾਨ ਤੋਲੀ ਜਾਵੇ, ਉਹਨੇ ਇੱਕ ਪੈਸਾ ਨਾ ਲਿਆ। ਤੇ ਉਹਨੇ ਨਾਲ ਦੀ ਨਾਲ ਡੰਡਾ ਪਕੜਿਆ, ਗਊ ਨੂੰ ਦੋ ਡੰਡੇ ਮਾਰੇ, ਬਾਹਰ ਭਜਾਤਾ। ਉਹ ਕਹਿੰਦਾ, ਮੂਰਖਾ, ਕਮਬਖਤਾ, ਜੇ ਮੈਂ ਕਥਾ ਦੇ ਉੱਪਰ